ਹਾਂਜੀ, ਇੱਕ ਦਿਨ ਨਾ ਇੱਕ ਵੀਰੇ ਦਾ ਕਮੈਂਟ ਆ ਰਿਹਾ ਸੀ ਕਿ ਪਨੀਰ ਅਸਲੀ ਦਾ ਤੇ ਨਕਲੀ ਦਾ ਕੀ ਪਹਿਚਾਣ ਹੁੰਦੀ ਹੈ ਜੀ। ਵੈਸੇ ਤਾਂ ਦੁੱਧ ਦੇ ਪ੍ਰੋਡਕਟ ਦੀ ਤੇ ਦੁੱਧਾਂ ਦੀ ਕੋਈ ਪਹਿਚਾਣ ਨਹੀਂ ਹੁੰਦੀ ਕਿ ਅਸਲੀ ਹੈ ਜਾਂ ਨਕਲੀ ਹੈ, ਕਿਉਂਕਿ ਜਿਹੜੇ ਨਕਲੀ ਬਣਾਉਣ ਵਾਲੇ ਆ, ਉਹ ਉਹਨੂੰ ਐਵੇਂ ਦਾ ਬਣਾ ਦਿੰਦੇ ਆ ਕਿ ਆਪਾਂ ਉਹਨੂੰ ਪਹਿਚਾਣ ਹੀ ਨਹੀਂ ਸਕਦੇ। ਚਾਹੇ ਕੋਈ ਜਿੰਨਾ ਮਰਜ਼ੀ ਦੁੱਧ ਦੇ ਵਿੱਚ ਹੰਢਿਆ ਹੋਇਆ ਬੰਦਾ ਹੈ, ਚਾਹੇ ਉਹ ਜਿੰਨੇ ਮਰਜ਼ੀ ਸਾਲ ਤੋਂ ਕਰਦਾ, ਫਿਰ ਵੀ ਉਹ ਪਹਿਚਾਣ ਨਹੀਂ ਸਕਦਾ ਜੀ। ਤੇ ਇੱਕ ਚੀਜ਼ ਹੁੰਦੀ ਹੈ, ਤੁਸੀਂ ਉਹਦੀ ਮੇਨ ਕੁਆਲਿਟੀ ਤੇ ਪਤਾ ਲੱਗ ਜਾਂਦਾ ਵੀ ਉਹਦੇ ਰੇਟ ਤੋਂ। ਜਿਹੜਾ ਪਨੀਰ 200, 250 ਰੁਪਏ, 280 ਰੁਪਏ ਕਿਲੋ ਮਿਲ ਰਿਹਾ ਜੀ, ਉਹ ਪਨੀਰ 100% ਨਕਲੀ ਹੈ ਜੀ। ਕਿਉਂਕਿ ਤੁਸੀਂ ਦੇਖੋ ਜੀ, 5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਨਿਕਲਦਾ ਹੈ, 300 ਦਾ ਤਾਂ ਦੁੱਧ ਹੀ ਹੋ ਗਿਆ, ਲਾ ਲਓ ਤੁਸੀਂ। ਉਸ ਤੋਂ ਉੱਪਰ ਹੁਣ ਤੁਸੀਂ ਲਾ ਲਓ ਹੋਰ ਖਰਚੇ ਵੀ ਹੈਗੇ, ਉਹਨੂੰ ਫਾੜਨ ਦੇ ਵੀ, ਉਹਨੂੰ ਦੁੱਧ ਗਰਮ ਕਰਦੇ ਹਾਂ ਆਪਾਂ, ਤੇਲ ਦੇ ਵੀ, ਸਾਰੇ ਕਾਸੇ ਦੇ ਖਰਚੇ ਹੈ। ਤੇ ਇਸ ਨਾਲ ਐਵੇਂ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਉਹ ਨਕਲੀ ਕਿਵੇਂ ਤੇ ਅਸਲੀ ਕਿਵੇਂ। ਤੇ ਦੂਜੀ ਗੱਲ ਹੁੰਦੀ ਹੈ, ਆਪਾਂ ਲੋਕ ਨਾ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਵੇਂ ਕਿ ਪਨੀਰ ਕੈਟਰਿੰਗ ਦਾ ਕੰਮ ਪੈਲਸ ਵਾਲਿਆਂ ਦਾ ਹੀ ਹੁੰਦਾ, ਉਹ ਜਿੱਥੋਂ ਤੱਕ ਦੇਖਦੇ ਆ ਵੀ ਉਹ ਪਨੀਰ ਸਿੰਥੈਟਿਕ ਹੀ ਪਨੀਰ ਲੈਂਦੇ ਆ ਜ਼ਿਆਦਾਤਰ, ਤੇ ਕਿਉਂਕਿ ਲੋਕਾਂ ਦਾ ਨਾਲ ਦੀ ਨਾਲ ਖਾ ਕੇ ਚਲਾ ਜਾਣਾ ਹੁੰਦਾ, ਬਾਅਦ ਦੀ ਬਾਅਦ 'ਚ ਦੇਖੀ ਜਾਊਗੀ, ਜਿਹੜੇ ਆਪਣੇ ਘਰ ਜਾ ਕੇ ਬਿਮਾਰ ਹੋਣਗੇ। ਜਿਹੜਾ ਅਸਲੀ ਪਨੀਰ ਹੁੰਦਾ, ਤੁਸੀਂ ਉਹਦੀ ਸਬਜ਼ੀ ਭਾਵੇਂ ਹਫ਼ਤੇ ਬਾਅਦ ਬਣਾ ਲਓ, ਉਹ ਉਵੇਂ ਦਾ ਹੀ ਉਵੇਂ ਰਹੂਗਾ, ਉਹਨੂੰ ਕੁਛ ਨਹੀਂ ਹੋਊਗਾ। ਅਸੀਂ ਹੁਣ ਬਠਿੰਡੇ ਮੈਂ ਟ੍ਰੇਨਿੰਗ ਵਾਸਤੇ ਗਈ ਸੀ, ਉੱਥੇ ਉਹਨਾਂ ਵਾਸਤੇ ਪਨੀਰ ਲੈ ਕੇ ਗਈ ਸੀ ਤੇ ਉਹਨਾਂ ਨੇ ਇੱਕ ਹਫ਼ਤੇ ਬਾਅਦ ਉਹਦੀ ਸਬਜ਼ੀ ਬਣਾਈ ਪਨੀਰ ਦੀ, ਤੇ ਉਹ ਪਨੀਰ ਨਾ ਖੱਟਾ ਹੋਇਆ, ਨਾ ਉਹ ਖਰਾਬ ਹੋਇਆ, ਉਹ ਉਵੇਂ ਦਾ ਹੀ ਉਵੇਂ ਪਿਆ ਰਿਹਾ। ਉਹ ਖੁਦ ਵੀ ਦੇਖ ਕੇ ਹੈਰਾਨ ਮੰਨ ਗਏ ਵੀ ਇੱਕ ਹਫ਼ਤਾ ਪਨੀਰ ਨੇ ਕੱਢਤਾ। ਅੱਜ ਤੱਕ ਅਸੀਂ ਜਿਹੜਾ ਕਹਿੰਦੇ ਪਨੀਰ ਲੈ ਕੇ ਆਏ ਹਾਂ, ਉਹਨੇ ਸਿਰਫ 1 ਤੋਂ 2 ਦਿਨ ਕੱਢੇ ਆ ਪਨੀਰ ਨੇ ਮੁਸ਼ਕਲ ਨਾਲ। ਅਸੀਂ ਹਮੇਸ਼ਾ ਇਹੀ ਚੀਜ਼ ਕਹਿੰਦੇ ਹਾਂ ਕਿ ਘੱਟ ਖਾ ਲਓ ਤੇ ਵਧੀਆ ਚੀਜ਼ ਖਾ ਲਓ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਪਨੀਰ ਦਾ ਤੇ ਦੁੱਧ ਦਾ ਕੀ ਰੇਟ ਹੈ ਤੇ ਕਿੱਥੋਂ ਕਿੱਥੋਂ ਇਹ ਜਿਹੜਾ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਦੁੱਧ ਦਾ ਤੇ ਪਨੀਰ ਦਾ ਕੀ ਰੇਟ ਹੈ। ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।